ਸੋਨੂੰ ਤੋਂ ਮਾਫੀ ਮੰਗੀ ਤੇ ਕਿਹਾ, ਹੁਣ ਤੋਂ ਮੈਂ ਇਹ ਗਲਤੀ ਦੁਬਾਰਾ ਨਹੀਂ ਕਰਾਂਗੀ। ਮੈਂ ਆਪਣੇ ਸਮੇਂ ਦਾ ਸਹੀ ਇਸਤੇਮਾਲ ਕਰਾਂਗੀ। ਸੋਨੂੰ, ਕੋਈ ਗੱਲ ਨਹੀਂ, ਮੈਂ ਤੁਹਾਡੀ ਮਦਦ ਕਰਾਂਗੀ ਕਿਉਂਕਿ ਮੈਂ ਆਪਣੀ ਪੜ੍ਹਾਈ ਪੂਰੀ ਕੰਪਲੀਟ ਕਰ ਲਈ ਹੈ ਤੇ ਮੈਂ ਤੈਨੂੰ ਵੀ ਪੜ੍ਹਾ ਦੇਵਾਂਗੀ। monu ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ ਤੇ ਉਸਨੇ ਫੈਸਲਾ ਲਿਆ ਕਿ ਉਹ ਅੱਗੇ ਤੋਂ ਆਪਣੀ ਵੱਡੀ ਭੈਣ ਦਾ ਕਹਿਣਾ ਮੰਨੇਗੀ ਤੇ ਸਮੇਂ ਦਾ ਸਹੀ ਇਸਤੇਮਾਲ ਕਰੇਗੀ। ਉਸ ਰਾਤ ਸੋਨੂੰ ਨੇ monu ਦੀ ਪੂਰੀ ਮਦਦ ਕੀਤੀ, ਉਸ ਨੂੰ ਪੜ੍ਹਾਇਆ। ਅਗਲੇ ਦਿਨ ਦੋਵੇਂ ਖੁਸ਼ੀ-ਖੁਸ਼ੀ ਸਕੂਲ ਗਈਆਂ ਤੇ ਪੇਪਰ ਦਿੱਤਾ। ਕੁਝ ਦਿਨਾਂ ਬਾਅਦ ਹੀ ਰਿਜ਼ਲਟ ਵੀ ਆਇਆ। ਦੋਨਾਂ ਦੇ ਬੜੇ ਵਧੀਆ ਨੰਬਰ ਆਏ। monu ਨੂੰ ਸਮਝ ਆ ਚੁੱਕਿਆ ਸੀ ਕਿ ਇਹ ਨੰਬਰ ਸਿਰਫ ਸਮੇਂ ਦਾ ਸਹੀ ਇਸਤੇਮਾਲ ਕਰਨ ਦੀ ਵਜ੍ਹਾ ਨਾਲ ਹਨ, ਨਹੀਂ ਤਾਂ ਉਹ ਵੀ ਪੇਪਰਾਂ 'ਚ ਫੇਲ ਹੋ ਜਾਂਦੀ।